ਉਸੇ ਦੀ ਹੀ ਕੇਵਲ ਤੇ ਕੇਵਲ ਆਰਾਧਨਾ ਕਰਨੀ ਹੈ ਜਿਹੜਾ ਕਰਨ ਕਾਰਨ ਸਮਰੱਥ ਹੋਵੇ, ਜਿਹੜਾ ਕਿ ਹਰ ਕੁਛ ਕਰਨ ਜੋਗਾ ਹੋਵੇ। ਸ਼੍ਰੀ ਰਾਮਚੰਦਰ ਜੀ ਮਹਾਰਾਜ ਸੰਸਾਰ ਤੇ ਅਵਤਾਰੀ ਪੁਰਖ ਬਣ ਕੇ ਆਏ, ਪਰ ਭਾਗਾਂ ਵਾਲਿਓ, ਉਹ ਵੀ ਇਸ ਸੰਸਾਰ ਤੇ ਆ ਕੇ ਦੁਖੀ ਹੋਏ। ਉਹਨਾਂ ਨੂੰ ਵੀ ਸੰਸਾਰ ਤੇ ਆ ਕੇ ਰੋਣਾ ਪਿਆ। ਪਰ ਜਿਹੜਾ ਪਰਮਾਤਮਾ ਹੈ ਉਹ ਕਦੇ ਝੁਰਦਾ ਨਹੀਂ ਹੈ, ਉਸ ਨੂੰ ਕੋਈ ਦੁੱਖ ਨਹੀਂ ਹੁੰਦਾ, ਉਹ ਕਦੇ ਦੁਖੀ ਨਹੀਂ ਹੁੰਦਾ। ਇਸ ਕਰਕੇ ਜੋ ਬਾਬਾ ਨਾਮਦੇਵ ਜੀ ਕਹਿਣਾ ਚਾਹੁੰਦੇ ਨੇ ਕਿ ਭਾਈ ਪੰਡਤ ਜੀ, ਤੁਹਾਡਾ ਰਾਮਚੰਦ ਤਾਂ ਇੱਥੇ ਸੰਸਾਰ ਤੇ ਆ ਕੇ ਦੁਖੀ ਹੋਇਆ, ਪਰ ਉਸੇ ਦੀ ਆਰਾਧਨਾ ਕਰਨੀ ਹੈ ਜਿਹੜਾ ਕੇਵਲ ਤੇ ਕੇਵਲ ਕਰਨ ਕਾਰਨ ਸਮਰੱਥ ਹੈ, ਜਿਸ ਨੂੰ ਕੋਈ ਦੁੱਖ ਨਹੀਂ ਵਿਆਪਦਾ, ਜਿਹੜਾ ਸਾਰੇ ਸੰਸਾਰ ਦੇ ਦੁੱਖਾਂ ਸੁੱਖਾਂ ਦੀ ਨਿਵਰਤੀ ਕਰਨ ਵਾਲਾ ਹੈ, ਉਸ ਦੀ ਹੀ ਅਸਲ ਦੇ ਵਿੱਚ ਆਰਾਧਨਾ ਕਰਨੀ ਚਾਹੀਦੀ ਹੈ, ਜਿਹੜਾ ਕਰਨ ਕਾਰਨ ਸਮਰੱਥ ਹੈ। ਗੁਰਬਾਣੀ ਦੇ ਅੰਦਰ ਸੱਚੇ ਪਾਤਸ਼ਾਹ ਜੋ ਜ਼ਿਕਰ ਕਰਦੇ ਨੇ, ਰਾਮ ਝੁਰੇ ਦਲ ਮੇਲਵੇ ਅੰਤਰ ਬਲ ਅਧਿਕਾਰ। ਕਹਿੰਦੇ ਨੇ ਵੇਖੋ, ਭਾਵੇਂ ਅਵਤਾਰੀ ਪੁਰਖ ਸਨ, ਪਰ ਰਾਵਣ ਦੇ ਨਾਲ ਲੜਾਈ ਕਰਨ ਦੇ ਲਈ ਸ਼੍ਰੀ ਰਾਮਚੰਦਰ ਜੀ ਮਹਾਰਾਜ ਸੈਨਾ ਇਕੱਤਰ ਕਰਦੇ ਨੇ। ਅੰਤਰ ਬਲ ਅਧਿਕਾਰ, ਕਹਿੰਦੇ ਅੰਦਰ ਬਲ ਹੈ। ਬੰਤਰ ਕੀ ਸੇਨਾ ਸੇਵੀਏ ਮਨ ਤਨ ਜੁਝ ਅਪਾਰ। ਕਹਿੰਦੇ ਬੰਦਰਾਂ ਦੀ ਸੈਨਾ ਸੀ ਜਿਨ੍ਹਾਂ ਦੇ ਅੰਦਰ ਲੜ ਮਰਨ ਦਾ ਜੋਸ਼ ਸੀ, ਜਿਹੜੇ ਕਿ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਨਾਲ ਲੜ ਕੇ ਰਾਵਣ ਦੇ ਨਾਲ ਮਰਨੇ ਦਾ ਸਾਹਸ ਰੱਖਦੇ ਸਨ। ਤੇ ਸਤਿਗੁਰੂ ਫਰਮਾਨ ਕਰਦੇ ਨੇ ਕਿ ਸੀਤਾ ਲੈ ਗਿਆ ਦਹਿਸਰੋ, ਲక్ష్ਮਣ ਮੂਓ ਸਰਾਪ। ਕਹਿੰਦੇ ਸੀਤਾ ਨੂੰ ਤੇ ਰਾਵਣ ਲੈ ਗਿਆ, ਲక్ష్ਮਣ ਜਿਹੜਾ ਸੀ ਉਹ ਸਰਾਪ ਦੇ ਨਾਲ ਮਾਰਿਆ ਗਿਆ। ਸੀਤਾ ਲੈ ਗਿਆ ਦਹਿਸਰੋ, ਲక్ష్ਮਣ ਮੂਓ ਸਰਾਪ, ਨਾਨਕ ਕਰਨ ਕਾਰ, ਨਾਨਕ ਕਰਨ ਕਰਨ ਹਾਰ ਕਰ ਵੇਖੈ ਥਾਪ ਥਾਪ। ਨਾਨਕ ਕਾਰਨ ਕਰਨ ਹਾਰ ਕਰ ਵੇਖੈ ਥਾਪ ਥਾਪ।
ਸੱਚੇ ਪਾਤਸ਼ਾਹ ਬਾਣੀ ਦੇ ਅੰਦਰ ਇਸ ਕਰਕੇ ਜ਼ਿਕਰ ਕਰਦੇ ਨੇ ਕਿ ਸ਼੍ਰੀ ਰਾਮਚੰਦਰ ਜੀ ਮਹਾਰਾਜ ਕਹਿੰਦੇ ਹੋ ਪੰਡਤ ਜੀ ਉਹਦੀ ਆਰਾਧਨਾ ਕਰਨੀ ਹੈ, ਉਹ ਕਰਨ ਕਾਰਨ ਸਮਰੱਥ ਨਹੀਂ ਹੈ। ਉਹ ਤੇ ਇੱਕ ਉਸ ਦੀ ਪਤਨੀ ਨੂੰ ਰਾਵਣ ਲੈ ਗਿਆ ਤੇ ਲక్ష్ਮਣ ਸਰਾਪ ਦੇ ਨਾਲ ਮੂਰਛਿਤ ਹੋ ਗਿਆ ਤੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਬੜੇ ਦੁਖੀ ਹੋਏ, ਰੋਏ। ਸਤਿਗੁਰੂ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਉਹਨਾਂ ਨੂੰ ਰੋਣਾ ਪਿਆ ਸੰਸਾਰ ਦੇ ਉੱਤੇ। ਪਰ ਜਿਹੜਾ ਸਰਬ ਕਲਾ ਸਮਰੱਥ ਹੋਵੇ ਤੇ ਭਾਗਾਂ ਵਾਲੇ, ਉਹ ਥੋੜ੍ਹਾ ਰੋਂਦਾ ਹੁੰਦਾ ਹੈ, ਉਹ ਕਦੇ ਸੰਸਾਰ ਦੇ ਵਿੱਚ ਰੋਂਦਾ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਪਰਮਾਤਮਾ ਦੀ ਆਰਾਧਨਾ ਕਰਨੀ ਹੈ ਪੁਰਖਾ ਜਿਹੜਾ ਕਰਨ ਕਾਰਨ ਸਮਰੱਥ ਹੈ। ਸ਼੍ਰੀ ਰਾਮਚੰਦਰ ਜੀ ਮਹਾਰਾਜ ਕਰਨ ਕਾਰਨ ਸਮਰੱਥ ਨਹੀਂ, ਉਹ ਤੇ ਸੰਸਾਰ ਤੇ ਆ ਕੇ ਆਪ ਦੁਖੀ ਹੋਏ ਨੇ। ਸੰਸਾਰ ਤੇ ਆ ਕੇ ਜਿਹੜਾ ਹੈ ਉਹਨਾਂ ਨੂੰ ਫਿਰ।